ਮੈਂ ਕਰਤੀਆਂ ਕੱਲ੍ਹ ਵਧਾਈਆਂ।
ਹੋ ਗਈਆਂ?
ਹਾਂ, ਕੱਲ੍ਹ ਹੋ ਗਈਆਂ ਵਧਾਈਆਂ।
ਚੱਲ ਫੇਰ ਠੀਕ ਹੈ। ਲਓ, ਸੋ ਲਓ ਜੀ, ਤੇ ਕੰਮ ਕਾਰ ਜਾਰੀ ਹੈ।
ਵਧਾਈਆਂ ਵਾਲਾ ਤਾਂ, ਵਧਾਈਆਂ ਵਾਲਾ ਨਹੀਂ ਇਹਨੂੰ ਪਤਾ ਨਾ ਕਿਆ ਚੱਕਰ ਆ।
ਵਧਾਈਆਂ ਕਾਹਦੀਆਂ?
ਨਾ, ਨਾ, ਉਹ ਤਾਂ ਬਾਅਦ ਚ ਦੱਸਦਾ।
ਮੇਰੇ ਬਾਈ, ਦੇਖ ਲੈ, ਫਿਰ ਤੈਨੂੰ ਫਿਰ ਲੋੜ ਮੇਰੇ ਤੇ ਤੈਨੂੰ
ਕੱਲ੍ਹ ਖੋ ਗਈ, ਕੱਲ੍ਹ ਖੋ ਗਈ ਪੱਤੀ, ਕਹਿੰਦਾ ਗੋਗੀ ਵਧਾਈਆਂ ਹੋ ਗਈਆਂ ਕਹਿੰਦਾ।
ਅੱਛਾ, ਉਹ ਜਿਹੜੀ ਪਿੱਛੇ ਉਹ ਕਰਦੀ।
ਉਹ ਉਹਦੇ ਪਰ ਟੰਗੀ ਵੀ ਤੀ, ਉਹ
ਉਹ ਸਾਲੀ ਆਪੇ ਗਿਰ ਗਈ, ਤੇਰਾ ਤਾਂ ਕਸੂਰ ਕੋਈ ਨਹੀਂ।
ਨਾ, ਇਹ ਤਾਂ ਚਲਾਉਂਦਾ ਟਰੈਕਟਰ ਇਹਦੇ ਲਈ।
ਆ ਫੇਰ ਇਹਨੇ
ਮੈਂ ਪਿੱਛੇ ਨੂੰ, ਮੈਨੂੰ ਕਿਆ ਪਤਾ ਇਹ ਪਿੱਛੇ ਤੋਂ ਪੱਤੀ ਪਾਪਾ ਜੀ ਨੇ ਦਾਣੇ ਵਾਲੇ ਟੈਂਕ 'ਚ ਰੱਖ ਕੇ ਲਿਆਇਆ ਤਾ ਉਹਨੂੰ।
ਟੰਗੀ ਤੀ ਨਾ ਪਿੱਛੇ। ਆਹੋ, ਫਿਰ ਆਪਾਂ ਪਿਛਲੇ ਸਾਲ ਵੀ ਗਿਰ ਗਈ ਤੀ ਯਾਰ।
ਆਪਾਂ ਤਾਂ ਪਿਛਲੇ ਸਾਲ ਵੀ ਗਿਰ ਗਈ ਤੀ।
ਤੁਹਾਡੇ ਨਾਲ ਇੱਕ ਆਤਮਾ ਫਿਰਦੀ ਹੈ, ਉਹ ਨਹੀਂ ਚਾਹੁੰਦੀ ਵੀ ਤੁਸੀਂ ਸੁੱਖੀ ਸਾਂਦੀ ਕਣਕ ਬੀਜੋ।
ਨਾ, ਇਹਨੇ ਫਿਰ ਬਲੇਟ ਖੋਲਤਾ ਤਾ।
ਨਾ, ਮੈਂ ਦੋ ਵਧਾਈਆਂ ਕਰਤੀਆਂ ਤੀ।
ਜਦੀ, ਜਦੀ।
ਨਾ, ਫਿਰ ਮੈਂ ਤਾਂ ਕੱਲ੍ਹ ਪੱਕੀ ਡੱਬੀ ਲਿਆਇਆ 10 ਰੁਪਏ ਦੀ।
ਚਾਚੀ, ਇਹ ਲੰਦਾ ਤਾਂ ਹਵਾ ਜੀ ਕਰਤਾ ਇਹਦਾ ਕੰਮ।
ਹਾਂ, ਕਰਤਾ, ਟੈਂਕੀ ਸਾਫ਼ ਕਰਤੀ।
ਕਿੰਨਾ ਕੁ, ਕਿਆ ਮਾਲ ਪੱਤਾ ਨਿਕਲਿਆ?
ਥੋੜ੍ਹਾ ਨਿਕਲਿਆ ਯਾਰ, ਐਡਾ ਕੋਈ ਖਾਸ ਨਹੀਂ ਤਾ। ਪਤਾ ਕਿਆ, ਉਹ ਨਾ ਜਿਹੜੇ ਬੰਦੇ ਨੇ ਪਹਿਲਾਂ ਟੂਟੀ ਕਸੀ ਸੀ ਨਾ ਇਹ, ਉਹਨੇ ਇਹਦੇ ਵਿੱਚ ਚਿੱਟੀ ਟੇਪ ਲਾ ਕੇ ਨਾ, ਚਿੱਟੀ ਟੇਪ ਲਾ ਕੇ ਕਸੀ ਵੀ ਤੀ। ਉਹ ਕਿਤੇ ਜਦੋਂ ਉਹਨੇ ਨਾ, ਫਿਲਟਰ ਨਹੀਂ ਹੈਗਾ।
ਫਿਲਟਰ ਤਾਂ ਹੈਗਾ ਤਾਂ?
ਫਿਲਟਰ ਨਹੀਂ ਹੈਗਾ ਇਹਨੂੰ।
ਚਿੱਟੀ ਟੇਪ ਜਿਹੜੀ ਲਾਈ, ਉਹ ਕਿਤੇ ਉੱਪਰਲੇ ਪਾਸੇ ਨਾੜ ਥੋੜ੍ਹੀ ਲੰਬੀ ਲਾਤੀ ਹੋਣੀ ਆ।
ਉਹ ਉੱਪਰ ਗਿਰੀ ਜਾਂਦੀ।
ਉਹ ਉੱਪਰ ਜਾ ਕੇ ਉਹਦੇ ਨਾਲ ਟੂਟੀ ਦੇ ਉੱਪਰਲੇ ਪਾਸੇ ਤੇ ਬੰਦ ਕਰੀ ਗਈ।
ਜਦ ਲੋਡ ਪਰ ਚੱਲਦਾ ਸਮਝ ਲਾ, ਤੇਲ ਤਾਂ ਖਿੱਚਣਾ ਹੀ ਆ ਫਿਰ ਇਹਨੇ।
ਹਾਂ, ਟੂਟੀ ਬੰਦ ਕਰੀ ਗਈ।
ਮੈਂ ਤਾਂ ਜਣੀ ਜਦ ਲੇਜ਼ਰ ਕਰਾ ਪਰ ਮੇਰੇ ਕੋਲ ਲੈਂਦਾ ਹੁੰਦਾ, ਫਿਰ ਮੈਂ ਤਾਂ ਗਲਾਸੀ ਉਹ ਕਰਦਾ ਹੁੰਦਾ।
ਕ੍ਰਾਸ ਵੀ ਖਿੰਡ ਗਿਆ ਇਹਦਾ ਅੱਜ।
ਮੈਂ ਤਾਂ ਖਿੰਡਿਆ ਕੇ।
ਪੰਤਾ ਕ੍ਰਾਸ ਇਹਨੇ।
ਉਹ ਜਿੱਦਣ ਉਦਣ ਗਰੀਸ ਕਰਿਆ, ਉਦਣ ਕਾਲਸ ਜੀ ਨਹੀਂ ਨਿਕਲੀ ਕ੍ਰਾਸ ਚ। ਮੈਂ ਤੈਨੂੰ ਉਦਣ ਹੀ ਕਿਹਾ ਤਾਂ ਮੈਂ ਕਿਹਾ ਲੱਗ ਗਿਆ ਲੱਛਣ ਜਿਹੇ।
ਮੈਂ ਤਾਂ ਕੱਲੇ ਦੇਖਦਾ ਤਾਂ ਮੈਂ ਕਿਹਾ ਵੀ ਇਹ ਹੋ ਗਿਆ ਕੰਮ।
ਨਹੀਂ, ਕਹਿੰਦਾ ਗਿਆ ਵਾ।
ਅਸਲ 'ਚ ਇੱਕ ਟਰੈਕਟਰ ਵੀ ਗਲਤ ਪਾਏ ਵੇ, ਮੰਨੋ ਚਾਹੇ ਨਾ ਮੰਨੋ। ਇਹ ਚਾਹੀਦਾ ਤਾਂ ਰੂਟਾਵੇਟਰ ਵਾਲਾ ਚਾਹੀਦਾ ਤਾਂ ਬੜੇ ਪਿੱਛੇ, ਜ਼ੀਰੋ ਡਰਿਲ ਇਹਨੇ ਆਰਾਮ ਨਾਲ ਖਿੱਚੀ ਜਾਣਾ।
ਵੀਰ।
ਪਰ ਇਹ ਵੀ ਸਕੰਜਾ।
ਨਾ, ਨਾ, ਸਕੰਜਾ ਜਾਊਗਾ, ਇਹਦਾ ਢਿੱਡ
ਜਿਵੇਂ ਉਹ ਇੱਕ ਵੀਡੀਓ ਦੇਖੀ, ਉਹ ਮਸ਼ੀਨ ਦੇ ਪਿੱਛੇ ਗਾਡਰ ਲਾ ਕੇ ਧੱਕਾ ਲਾਉਂਦੇ ਹੁੰਦੇ ਆ।
ਧੱਕਾ ਲਾਉਂਦੇ ਹੁੰਦੇ।
ਇਹਦੇ ਪਿੱਛੇ ਲਾ ਲਓ ਇੱਕ, ਉਹ ਪਾ ਲੈਂਦੇ ਆਪਾਂ ਇੱਕ ਐਂਗਲ ਜਿਹਾ।
ਵੈਸੇ ਇੱਕ ਹੈ ਗੋਗੀ, ਸਾਲਾ ਸਵਾਦ ਏਸੇ ਰੂਟਾਵੇਟਰ ਨਾਲ ਆਉਂਦਾ ਵੀ ਆਹ ਫੱਟਾ ਉੱਪਰ ਚੱਕਿਆ ਹਨਾ, ਉਦੋਂ ਸੱਚ ਬਾਹ ਵਧੀਆ ਕਰਿਆ ਕੰਮ। ਹੁਣ ਤਾਂ ਇਹ ਪਿੱਛੇ ਥੱਬਾ ਜਿਹਾ ਬਣਾਉਂਦਾ।
ਕੁਝ ਵੀ ਨਹੀਂ ਬਣਾਉਂਦਾ।
ਨਾਲੇ ਫਿਰ ਆਹ ਪੱਤੀ ਵੀ ਖੋਲ੍ਹਣੀ ਦੀ ਲੋੜ ਨਹੀਂ ਤੀ, ਨਹੀਂ ਆਹ ਪੱਤੀ ਖੋਲ੍ਹਣੀ ਤੀ ਪਰਲੀ ਸਾਈਡ ਵਾਲੀ।
ਆਹ ਪੱਤੀਆਂ ਵੀ ਨਹੀਂ ਖੋਲ੍ਹੀਆਂ ਫਿਰ ਅਸੀਂ ਨੇ।
ਆ ਵੀ ਮੈਨੂੰ ਲੱਗਦਾ ਕਰਤਾ ਉਰੇ ਫੱਟੇ ਦਾ ਕੰਮ ਹੈ।
ਵੈਲਡਿੰਗ ਪਹਿਲਾਂ ਨਹੀਂ ਤਾਂ ਹੋਇਆ ਵਾ ਇਹ।
ਅੱਛਾ, ਵੈਲਡ ਕਰਿਆ ਕੰਮ।
ਯਾਰ, ਥੱਲੇ ਤੇ ਨਾ ਉਰੇ ਭਰ ਜਾਂਦੀ ਸੀ, ਹੁਣ ਉੱਪਰ ਚੱਕ ਹੋ ਕੇ ਮਿੱਟੀ ਮਾਰੀ ਜਾਂਦਾ ਵਿੱਚ।
ਹੁਣ ਕੱਢੀ ਜਾਂਦਾ ਮਿੱਟੀ।
ਹੁਣ ਤਾਂ ਇਹ ਮਿੱਟੀ ਉਰੇ ਤੱਕ ਮਰੀ ਜਾਂਦਾ ਇਹ ਭਗਾ ਭਗਾ।
ਉਹ ਠੀਕ ਆ, ਕਰਨ ਦੇ, ਭਗਾ ਭਗਾ ਮਾਰਨ ਦੇ। ਸੋ ਬਾਕੀ ਆਓ ਟਰੈਕਟਰ ਤਾਂ ਫਿਰ ਗੋਗੀ ਬੀਜ ਬੂਜ ਵਾਸਤੇ ਹੀ ਕਰ ਲਿਆ।
ਹਾਂ, ਬਸ।
ਚਲ ਠੀਕ ਹੈ, ਅੱਜ ਕਿਹੜੀ ਬੀਜਣੀ ਹੈ ਫਿਰ?
222 ਚੱਲ ਰਹੀ ਹੈ।
ਕਿੱਲੇ ਤਿਆਰ ਹੋਏ ਨੇ ਆ?
6-7, ਕੱਲ੍ਹ ਵੀ 6-7 222।
ਕਾਕਾ ਕੱਲ੍ਹ 5 ਕਿੱਲੇ ਬੀਜ ਤੇ ਅੱਜ 9 ਕਿੱਲੇ ਆਪਣੇ ਕੋਲ। ਪੰਜ ਖੂਹ ਪਰ ਆ ਤੇ ਢਾਈ ਇੱਧਰ ਆ, ਢਾਈ ਤਿੰਨ।
ਢਾਈ ਤਿੰਨ ਇੱਧਰ ਆ।
ਹਾਂ, ਤਿੰਨ ਇੱਧਰ ਹੋਣ।
ਚੱਲ ਕੋਈ ਨਹੀਂ, ਸੋਹਣਾ।
ਉਹ ਤਿਆਰ ਕਰਕੇ।
ਮੇਰੇ ਹਿਸਾਬ ਦੇ ਨਾਲ ਫਿਰ ਇਹ ਹਿਸਾਬ ਨਾਲ ਆਪਾਂ ਵੀ ਖਿੱਚ ਦਾਂਗੇ 4-5 ਦਿਨਾਂ ਚ, ਬਿਜਾਈ ਨੇੜੇ ਲੱਗ ਜੂ।
ਛੇ। ਬਰਾਬਰ ਹੀ ਖਾ ਕਰਨਾ ਹੈ।
ਉਹ ਉਧਰ ਕਮੈਨਾ ਖੜਨੀ ਹੈ।
ਸੱਤ, ਅੱਠ, ਸਾਢੇ ਕੁ ਅੱਠ ਕਿੱਲੇ ਆਪਣੇ ਕੋਲ ਹੈਗੇ ਅੱਜ।
ਆਪਾਂ ਨੇ 222 ਤੋਂ ਬਾਅਦ ਬੀਜ ਗੋਗੀ 87 ਬੀਜਣਾ, 187 ਕਿ ਦੂਆ ਕਰਨਾ?
222 ਤੇ ਬਾਅਦ ਬਸ ਕਰੀ ਜਾਣਾ ਸ਼ੁਰੂ ਅੱਗੇ ਅੱਗੇ, ਜਿਹੜਾ ਜਿਹੜਾ ਲੋਟ ਆਈ ਗਿਆ। ਇਹਦਾ ਟੱਕਾਂ ਦੇ ਹਿਸਾਬ ਨਾਲ ਬੀਜ ਰਹੇ ਆ ਆਪਾਂ, ਆਪਾਂ ਬੀਜਾਂ ਦੇ ਹਿਸਾਬ ਨਾਲ ਨਹੀਂ ਬੀਜ ਰਹੇ।
ਬੀਜ ਕੱਲ੍ਹ ਸਹੀ ਪਿਆ ਕਿਵੇਂ?
ਹਾਂ, ਹਾਂ, ਸਹੀ ਪਿਆ।
ਜਣੀ ਮਤਲਬ ਖੁੱਲ੍ਹੇ ਹੀ ਭਰਤੀ ਕਰ ਲਈ ਹੋਣੀ ਫਿਰ ਤਾਂ ਥੈਲੇ।
ਪਹਿਲਾਂ ਇੱਕ ਥੈਲਾ ਬਸ ਜੋਕ ਕੇ ਅਸੀਂ ਨੇ।
ਮੈਂ ਤਾਂ ਦਾਣੇ ਦੂਣੇ ਗਿਰਦੇ ਦੇਖਿਆ ਸਵੇਰੇ, ਵਧੀਆ।
ਦੇਖੇ।
ਇੰਨਾ ਸੰਘਣਾ ਵੀ ਨਹੀਂ, ਬਹੁਤਾ ਸਿੱਧਾ ਵੀ ਨਹੀਂ। ਠੀਕ ਹੈ, ਪਰ ਜਣੀ ਐਕੂਰੇਸੀ
ਇਹ ਜਿਹੜਾ ਬੀਜ ਬਰੀਕ ਹੁੰਦਾ, ਉਹ ਜ਼ਿਆਦਾ ਗਿਰ ਜਾਂਦੇ ਆ।
ਕਿਹੜੇ ਗੇਅਰ 'ਚ ਚਲਾਉਣਾ ਹੁੰਦਾ ਉਹਨੂੰ ਬਿਜਾਈ ਪਰ?
ਉਧਰ ਤਾਂ ਫਿਰ ਦੂਆ ਮੀਡੀਅਮ ਹੀ ਲੱਗ ਗਿਆ ਤਾ ਉੱਥੇ, ਉੱਥੇ।
ਜ਼ੋਰ ਬਹੁਤ।
ਹਾਂ, ਤੇ ਪਰ ਉਹ ਤਾਂ ਚੱਲੀ ਤਾਂ ਤੀਏ ਚ ਵੀ ਜਾਂਦਾ, ਤੀਏ ਚ ਰੇਸ ਨਹੀਂ ਫੜਦਾ।
ਤੀਏ ਦੇ ਵਿੱਚ ਪਹਿਲੇ ਹਾਈ ਨਾਲੋਂ ਵੱਧ ਤੁਰਦਾ।
ਫੇਰ ਪਹਿਲੇ ਹਾਈ ਚ ਲਾ ਲਿਆ ਤਾਂ ਮੈਂ।
ਹਾਂ, ਪਹਿਲਾ ਹਾਈ।
ਫੇਰ ਮੈਂ ਪਹਿਲਾ ਹਾਈ ਲਾ ਲਿਆ। ਬਾਹੇ ਵਿੱਚ ਤੀਏ ਮੀਡੀਅਮ ਚ ਚੱਲੀ।
ਅਸਲ 'ਚ ਚੱਲੀ ਜਾਵੇ ਨਾ 1200 ਚੱਕਰ।
ਤੀਏ ਮੀਡੀਅਮ ਚ ਮੈਂ ਤਾਂ ਲਾਉਣਾ ਹੁੰਦਾ ਵੀ ਸ਼ਟਲ ਸ਼ਿਫਟ ਆ, ਬੈਕ ਨੂੰ ਝੂਟਾ ਨਹੀਂ ਪੈਂਦਾ। ਮੀਡੀਅਮ ਚ ਆਇਆ ਫਿਰ ਬੈਕ ਨੂੰ ਆਪਣਾ ਮਾਰੋ ਗੇਅਰ, ਬੈਕ ਨੂੰ ਸਹੀ ਜਾਂਦਾ ਫਿਰ।
ਪਹਿਲਾ ਹਾਈ ਲਾ ਕੇ।
ਪਹਿਲੇ ਹਾਈ ਚ ਬੈਕ ਨੂੰ ਫਿਰ ਭੱਜ ਲੈਂਦਾ।
ਨਹੀਂ, ਠੀਕ ਚੱਲਦਾ।
ਨਹੀਂ, ਬੈਕ ਨੂੰ ਥੋੜਾ।
ਮੈਂ ਜਦ ਦੋ ਗੇੜੇ ਲਾਏ ਆ ਕੱਲ੍ਹ, ਜਦ ਪਹਿਲੇ ਹਾਈ ਦੇ ਵਿੱਚ ਲਾਏ ਆ, ਬੈਕ ਨੂੰ ਵੀ ਵਧੀਆ ਤੁਰਦਾ। ਪਹਿਲੇ ਹਾਈ 'ਚ ਦਬਦਾ ਨਹੀਂ ਇੰਨਾ, ਨਾਰਮਲ 'ਚ ਚੱਲੀ ਜਾ ਕੋਈ।
ਬਾਹੇ ਵਿੱਚ ਤਾਂ ਤੀਏ ਮੀਡੀਅਮ ਚ ਜਿਵੇਂ ਮਰਜ਼ੀ ਚਲਾਈ ਚੱਲ, ਉਹਦੇ ਚ ਆਉਂਦਾ ਵਾ, ਪਹਿਲੇ ਹਾਈ ਚ।
ਬਹੁਤ ਹੋ ਜਾਂਦਾ ਤੀਏ ਮੀਡੀਅਮ 'ਚ। ਕਹਿਣ ਦਾ ਭਾਵ ਫਿਰ ਆਏਂ ਆ, ਫਿਰ ਦਾਣਾ ਵੀ ਟੱਪਾ ਖਾਈ ਜਾਂਦਾ ਚਾਚਾ, ਟਕਾਈ ਨਾਲ ਬੀਜੀ ਹੋ ਜਾਊਗੀ, ਫਾਇਦਾ ਹੀ ਆ।
ਟਕਾਈ ਨਾਲ।
ਇੱਥੇ ਕਿਹੜੇ ਭਜਾਉਣਾ, ਇਹ ਤਾਂ ਚਾਹੇ ਦੂਆ ਹਾਈ ਲਾ ਲਾ, ਚੌਥਾ ਮੀਡੀਅਮ ਲਾ ਲਾ, ਉਹ ਇਹਨੂੰ ਕੀ ਪਰਵਾਹ ਹੈ, ਪਾਵਰ ਵੱਢਣ ਲਾ ਲਾ ਸਾਲਾ। ਉਹ ਦਿਖਾ ਦੇ ਉਧਰ, ਗਰਦਨ ਵੀ ਨਾਲੇ ਝੂਟਾ ਖਾ ਰਹੀ ਆ, ਟਮਾਟਰ ਹੀ ਕਹਿੰਦੇ ਆ ਇਹਨੂੰ। ਹਾਂਜੀ। ਇਹ ਪਰਾਲੀ ਵਾਸਤੇ ਲਿਆਣੀ ਟਰਾਲੀ? ਅੱਛਾ, ਅੱਛਾ, ਚੱਲ ਕੱਢ ਬਾਹਰ ਫਿਰ ਟਰੈਕਟਰ ਨੂੰ ਇਹਨੂੰ। ਕ੍ਰਾਸ ਪੈ ਗਿਆ ਜਣੀ ਇਹਦਾ ਹੁਣ, ਹਨਾ? ਹੈਗਾ ਆਪਣੇ ਕੋਲ ਸਪੇਅਰ ਗੋਗੀ, ਹੋਰ ਪਿਆ ਕੋਈ? ਅੱਛਾ, ਬਸ ਹੁਣ ਖਤਮ ਕ੍ਰਾਸ। ਇਹ ਸ਼ਾਫਟ ਬਈ ਅਸੀਂ ਗੋਗੀ, ਇਹ ਨਹੀਂ, ਉਹ ਤਾਂ ਕਟਰ ਵਾਲੀ ਸ਼ਾਫਟ ਚਲਾਈ ਤੀ ਨਾ ਆਪਾਂ ਨੇ ਤੂੜੀ ਵਾਲੀ ਨੂੰ। ਹਾਂ, ਇਹ ਸੁਪਰ ਸੀਡਰ ਨੂੰ ਚੱਲੀ ਤੀ। ਚੱਲ ਕੋਈ ਨਹੀਂ। ਬਾਕੀ ਰੂਟਾਵੇਟਰ ਦੀ ਪਰਫਾਰਮੈਂਸ ਪੂਰੀ ਘੈਂਟ ਚੱਲ ਰਹੀ ਹੈ। ਆਪਾਂ ਨੂੰ ਦੂਆ ਸਾਲ ਹੋ ਗਿਆ।
ਆਪਣੇ ਪਿੰਡ ਉਹਦੇ ਵਾਲਾ ਵੀ, ਕਰਮੇ ਵਾਲਾ ਵੀ ਆਪਣੇ ਪਿੰਡ ਆਇਆ ਵਾ, ਜਤਿੰਦਰ ਲੈ ਕੇ ਆਇਆ ਵਾ।
ਅੱਛਾ, ਉਹ ਕਈ ਹੋ ਗਏ ਐਮਜੀ ਗਰੁੱਪ ਵਾਲੇ, ਮੈਂ ਕਹਿੰਦਾ ਤਿੰਨ ਚਾਰ ਚੱਲਦੇ ਆ ਆਪਣੇ ਪਿੰਡ। ਹਰੇ ਵੀ ਆ, ਹਰੇ ਰੂਟਾਵੇਟਰ ਜ਼ਿਆਦਾ ਆ ਗਏ। ਸੁਹਾਗਾ ਹੈ।
ਕੱਲ੍ਹ ਕੋਕੇ ਲੋਕ ਸੁਹਾਗਾ ਮਾਰਿਆ ਮੈਂ, ਟੈਗ ਕਰਕੇ ਮਾਰਿਆ, ਜਿਵੇਂ ਕਹਿੰਦੇ ਨਾ ਵੀ ਰੂਟਾਵੇਟਰ ਕੋਲ ਬਾਹਰ ਨੇ ਖੇਤ ਆਏ ਬਣਾ।
ਚੱਲ ਠੀਕ ਹੈ। ਬਹੁਤਾ ਉੱਪਰ ਨਾ ਚੱਕ, ਥੋੜ੍ਹੀ ਡਾਊਨ ਕਰ ਲੈ, ਫਿਰ ਕ੍ਰਾਸ ਤੇ ਲੋਡ ਪੈਂਦਾ। ਬਸ। ਇਹ ਕੱਲ੍ਹ ਬੰਦ ਹੋਇਆ ਦੋ ਵਾਰ ਇਹ। ਫਿਰ ਗੁੱਸਾ ਆਉਂਦਾ, ਕਹਿੰਦੇ ਵਿੱਚ ਸਾਲਾ ਜਦ ਚੱਲਦਾ ਨਾ, ਫਿਰ ਡੀਜ਼ਲ ਵਾਲੇ ਹੱਥ 'ਚ ਲਬੇੜੀ ਜਾ, ਫਿਰ ਸਾਲੀ ਕਾਣਤ ਆਉਂਦੀ ਹੈ। ਹੁਣ ਸਵੇਰੇ ਪਹਿਲਾਂ ਟੈਂਕੀ ਦਾ ਹੀ ਕੰਮ ਕਰਿਆ ਜੀ ਦਾ। ਫੱਟਾ ਚੱਕ ਤਾ ਉੱਪਰ, ਫੱਟਾ ਛੋਟਾ ਛੋਟਾ ਲੱਗਣ ਲੱਗ ਗਿਆ, ਕਿਉਂਕਿ ਉਹ ਪਰਾਲੀ ਵਾਲੇ ਫਿਰ ਫੂਸ ਜਿਹਾ ਖਾਸੀ ਕਾਫੀ ਅੜਦਾ ਫਿਰ। ਤੇ ਕੰਬਾਈਨਾਂ ਕੱਲ੍ਹ ਲੈ ਆਏ ਸੀ ਰਾਤ ਘਰੇ, ਕਿਉਂਕਿ ਇਹਨਾਂ 'ਚ ਅੱਜ ਪੈਣਾ ਡੀਜ਼ਲ। 3 ਦਿਨ ਹੋ ਗਏ, ਜਣੀ ਟੈਂਕੀਆਂ 3 ਦਿਨਾਂ ਦੇ ਵਿੱਚ ਵਧੀਆ ਸਾਰ ਗਈਆਂ, ਕਿਉਂਕਿ ਉਹੀ 4.5, 4, 4.5 ਕਿੱਲੇ ਇੱਕ ਮਸ਼ੀਨ ਵੱਢਦੀ ਤੀ ਰੋਜ਼ ਦੇ, 9 ਕਿੱਲੇ, 8 ਕਿੱਲੇ, 9 ਕਿੱਲੇ, ਇੰਨੇ ਕੁ ਵੱਢ ਹੁੰਦੇ ਤੇ। ਹੁਣ ਜਮਾਂ ਹੀ ਨੀਚੇ ਆ ਗਏ। ਤੇ ਡੀਜ਼ਲ ਭਰ ਕੇ ਅੱਜ ਜਿਹੜੇ ਮੇਨ ਮੇਨ ਆ ਮੋਟਰ ਦੇ ਨੂੰ, ਕਟਰ ਬਾਰ ਦੀ ਮੋਟਰਾਂ ਨੂੰ ਜਾਂ ਹਨਾ ਹੈਵਲ ਨੂੰ ਤੇ ਥ੍ਰੈਸ਼ਰ ਥਰੂਸਰ ਵਾਲਿਆਂ ਨੂੰ, ਬੈਰਿੰਗਾਂ ਨੂੰ ਗਰੀਸ ਮਾਰ ਲੈਣਾ। ਸੋ ਚੱਲਦੇ ਆਂ ਜੀ ਲੈ ਕੇ ਬਸ ਥੋੜ੍ਹੇ ਟਾਈਮ ਤੱਕ। ਸਟਾਫ ਆਪਣਾ ਰੋਟੀ ਖਾ ਰਿਹਾ ਤੇ ਮੌਸਮ ਠੀਕ ਹੈ ਅੱਜ, ਥੋੜ੍ਹੀ ਜਿਹੀ ਹੈ ਗੜਬੜ ਜੀ, ਬੱਦਲ ਜੇ ਹੋਏ ਵੇ ਅੱਜ। ਸੋ ਮਹਾਰਾਜ ਸੁੱਖ ਰੱਖੇ, ਬਸ 3-4 ਦਿਨ ਦਾ ਕੰਮ ਰਹਿ ਗਿਆ, ਵਧੀਆ ਨਿਬੜ ਜਾਵੇ, ਹਨਾ ਜੀ। ਸੋ ਠੀਕ ਹੈ ਜੀ, ਚੱਲਦੇ ਹਾਂ ਲੈ ਕੇ ਕੰਬਾਈਨਾਂ। ਹੋਰ ਜੀ ਅੰਕਲ, ਠੀਕ ਠਾਕ? ਲਓ ਭਾਈ ਸੋਹਣੇ, ਪਹੁੰਚ ਗਈਆਂ ਮਸ਼ੀਨਾਂ ਰੋਜ਼ ਦੀ ਤਰ੍ਹਾਂ।
ਅੱਜ ਥੋੜਾ ਪੂਰਾ ਜਿਹਾ ਚੱਲ ਪਿਆ ਨਾ।
ਅੱਜ ਹਵਾ ਪੁੱਠੀ ਹੋ ਗਈ, ਬੱਦਲ ਜਿਹਾ ਕੱਢਿਆ ਵਾ ਰੱਬ ਨੇ। ਹਾਂ, ਕਰੂ ਤੰਗ।
5 ਕੁ ਵਜੇ ਤੱਕ ਗਰਮੈਸ਼ ਜੀ ਸਾਲੀ।
ਉਰੇ ਨੂੰ ਇੱਕ ਉਹ ਵੀ ਹੁੰਦਾ ਤਾਂ ਬਾਗ ਜਿਹਾ ਚੱਕਤਾ, ਉਹ ਹੈ ਅੱਗੇ ਦਰਖਤ ਜੇ ਲੱਗੇ ਵੇ। ਆ ਤਾਂ ਮੈਨੂੰ ਲੱਗਦਾ ਕਾਲਜ ਦੀ ਨਹੀਂ ਜ਼ਮੀਨ ਆ, ਕਾਲਜ ਦੀ? ਅੱਛਾ, ਇਹ ਨਹੀਂ ਹੈਗੀ। ਸੋ ਕੰਟੀਨੈਂਟਲ ਕਾਲਜ ਦੇ ਵਿੱਚ ਨੂੰ ਕੰਬਾਈਨਾਂ। ਆਓ ਬੱਲੇ ਓ ਦਲਵੀਰ ਸਿੰਘ ਆ।
ਕੀ ਹਾਲ ਆ ਪੀਤਾ?
ਜਾਕਟ ਖੋਲਿਆ ਅੱਜ ਤੂੰ?
ਨਾ, ਜਾਕਟ ਫਿਰ ਆਪਣੇ ਰੱਖੀ ਵੀ ਉਹਦੇ ਚ।
ਕਾਹਦੇ ਚ?
ਛਤਰੀ ਵਾਲੇ ਟੂਲ ਚ। ਫਿਰ ਸਾਨੂੰ ਠੰਡ ਹੋ ਜਾਂਦੀ, ਆਪਣੀ ਪਾ ਕੇ ਲੈ ਜੀਦੀ ਆ, ਪਾ ਕੇ ਲੈ ਜੀਦੀ ਆ।
ਜਾਕਟ ਤਾਂ ਤੂੰ ਰਾਤ ਤਾਂ ਪਾਉਣੀ ਭੁੱਲ ਗਿਆ ਤਾਂ ਰਾਤ ਪਤਾ ਨਹੀਂ। ਹੈਂ?
ਜਾਂਦੇ ਜਾਂਦੇ ਨੇ ਮਸ਼ੀਨ ਪਰ ਪਾ ਲਈ ਤੀ।
ਰਾਤ ਨੂੰ ਪਤਾ ਨਹੀਂ ਧਾਗੇ ਉਧੜਦੇ ਸੀ।
ਆਹੋ, ਬਹੁਤ ਕੁ ਕਹਿਣਾ ਹੁਣ ਤਾਂ ਜੇ ਸ਼ਾਮ ਆਉਣੀ ਆ।
ਲੈ ਤਾਂ ਖੋਲਤੇ ਉਹ ਕਟਰ ਪਿੱਛੋਂ।
ਖੋਲਤਾ ਲਿਆ।
ਲੈ ਮੈਂ ਲਿਆਵਾਂ ਇਹਨੂੰ। ਬੰਦੇ ਮਹਾਂ ਛੱਡ ਕੇ ਮੁੜ ਗਏ, ਕਟਰ ਕੁਟਰ ਵੀ ਨਹੀਂ ਲਵਾ ਕੇ ਗਏ।
ਉਹਨਾਂ ਨੇ ਕਹਿੰਦੇ ਅਸੀਂ ਕਣਕ ਬੀਜਣੀ ਆ, ਲੇਟ ਹੋ ਗਏ ਤੇ।
ਲੇਟ ਹੋ ਗਏ ਤੇ ਆਪਾਂ ਨਹੀਂ ਤੇ ਲੇਟ ਹੋਏ।
ਚੱਲ ਆਪਾਂ ਨੂੰ ਤਾਂ ਕੋਈ ਚੱਕਰ ਨਹੀਂ।
ਆਪਣੇ ਕੋਲ ਜਾ ਪੱਪੂ ਬਾਈ ਹੈਗਾ।
ਮਸ਼ੀਨਾਂ ਵੀ ਮੈਂ ਕਹਿੰਦਾ ਉਰੇ ਖੜਾ।
ਫਲੈਟ ਕਰ ਦੋ।
ਦੋਵਾਂ ਦਾ ਕਰਨਾ, ਕਰ ਦਿੰਦੇ ਕਟਰ ਪਾ ਲਾ।
ਨਾ ਉਹ ਮਸ਼ੀਨਾਂ ਤਾਂ ਇੱਥੇ ਹੀ ਖੜ ਜਾਣਗੀਆਂ।
ਉਰੇ ਖੜਾ ਲੈਂਦੇ ਆ।
ਹਾਂ, ਵਧੀਆ ਖੜਾ ਉਰੇ। ਹਾਂ, ਲਓ ਸਭ ਤੋਂ ਲੋਟ ਆ ਕੰਮ।
ਪੈਣ ਨੂੰ ਉਰੇ ਹੈਗਾ ਇੱਧਰ।
ਤੂੜੀ ਉਹ ਭਰਤੀ ਇਹਨਾਂ ਨੇ ਤਾਂ ਇੱਧਰਲੇ ਉਹਨਾਂ ਚ
ਹੋਰ ਹੁਣ ਕਿਆ ਕਰਨਾ ਯਾਰ, ਜਦ ਜਵਾਕ ਤਾਂ ਹੈ ਨਹੀਂ।
ਸਹੀ ਗੱਲ ਆ, ਸਾਰੇ ਤਾਂ ਬਾਹਰ ਬੂਰ ਲੰਘ ਗਏ। ਲਓ ਭਾਈ ਸੋਹਣਿਓ, ਅੱਜ ਮਹਾਰਾਜ ਦੀ ਕਿਰਪਾ ਨਾਲ ਚੌਥੀ ਟਰਾਲੀ ਚਲਾਤੀ, ਤਿੰਨ ਬੜੀਆਂ 15 ਫੁੱਟੀਆਂ ਚ ਭਰ ਕੇ ਭੇਜਤੀਆਂ। ਉਹ ਜਿੱਥੇ ਤੋਂ ਟਰੈਕਟਰ ਚੱਲ ਰਿਹਾ ਹੈ, ਆਹ ਦੇਖ ਲਓ ਵੀ ਆਹ ਸਾਰਾ ਰਕਬਾ ਇੱਧਰ ਨੂੰ ਅਸੀਂ ਵੱਢਤਾ। ਇਹ 3 ਕਿੱਲਿਆਂ ਦੀਆਂ ਲਾਈਨਾਂ ਤੀਆਂ। ਆਹ ਕਿੱਲੇ ਤੇ ਉਹ ਥੱਲੇ ਵਾਲੀ ਵੀ ਵੱਢਿਆ ਏ, ਉਹ ਪਰਾਂ ਨੂੰ ਉਹ ਤੱਕ ਸਾਰਾ ਵੱਢਿਆ ਏ। ਤੇ ਪੂਰਾ ਕੰਮ ਜੋਰਾਂ ਸ਼ੋਰਾਂ ਨਾਲ ਖਿੱਚਿਆ ਪਿਆ ਅੱਜ ਪੂਰਾ। ਦੇਖੋ ਨਾ ਚੱਲਦੀ ਸਪੀਡ, ਖਰੂ ਪੜਦੀਆਂ ਫਿਰਦੀਆਂ ਖਰੂ। ਮੈਂ ਹੁਣ ਪਾਣੀ ਪੀ ਕੇ ਹਟੇ ਤੇ ਮੈਨੂੰ ਲੱਗਦਾ ਨਹੀਂ ਵੈਸੇ ਭਰ ਜੂਗੀ ਇਹ ਚੌਥੀ, ਕਿਉਂਕਿ ਰੋਜ਼ ਦੀ ਤਿੰਨ ਟਰਾਲੀਆਂ ਦੀ ਐਵਰੇਜ ਹੁੰਦੀ ਹੈ ਸਾਡੀ। ਇੱਕ ਨਾ ਇਹਦੇ ਲੀਵਰ ਬੜੇ ਸੋਹਣੇ ਹੱਥ 'ਚ ਆ। ਇੱਕ ਨਾ ਗਲਤੀ ਕਰਤੀ, ਪਾਈਪਾਂ ਗਲਤ ਜੋੜਤੀ ਦੀ ਚਾਚਾ ਜੀ ਉਹਨਾਂ ਨੇ। ਮਤਲਬ ਆਹ ਉਰੇ ਕਟਰ ਬਾੜ ਵਾਲਾ ਤਾਂ ਇੱਥੇ ਰੀਲ ਵਾਲਾ ਤਾਂ ਪਾਈਪਾਂ ਐਂ ਕਰੀਆਂ ਵੀ ਆ। ਪਹਿਲਾਂ ਉਰੇ ਹੁੰਦਾ ਤਾਂ ਐਂ ਬੜਾ ਸੋਹਣਾ ਗੁੱਥੇ ਨਾਲ ਵਰਕ ਕਰੀ ਜਾਂਦਾ ਹੁੰਦਾ ਤਾ। ਥੋੜਾ ਜਿਹਾ ਨਾ ਵਿੱਚ ਵੇਲ ਜਿਹਾ ਪੈ ਗਿਆ ਹੁਣ। ਵਰਕ ਤਾਂ ਹੁਣ ਵੀ ਠੀਕ ਹੈ। ਇੱਕ ਆਹ ਬਾਂਹ ਨਹੀਂ ਜ਼ਿਆਦਾਤਰ ਸਿੱਧੀ ਕਰਨੀ ਪੈਂਦੀ ਆ। ਆਹ ਆਰਾਮਦਾਰੀ ਹੈ।
ਐਨ ਪ੍ਰੈਸ ਹੋਇਆ ਵਾ ਮਾਲ ਆਪਣਾ। ਸੂਰਜ ਵੀ ਉਹ ਛਿਪ ਗਿਆ, ਉਹ ਵਗ ਗਿਆ। ਉਹ ਦੇਖੋ ਜੀ। ਬਸ ਮੇਰੇ ਹਿਸਾਬ ਨਾਲ ਅੱਧਾ ਘੰਟਾ ਹੋਰ ਚੱਲੂਗੀ ਮਸ਼ੀਨ, ਬ੍ਰੇਕਾਂ ਲਾ ਦੇਣੀਆਂ ਇਹਨੇ। ਲਓ ਜੀ ਭਾਈ ਸੋਹਣਿਓ, ਟੈਂਕ ਇਹਦਾ ਤਾਂ ਕਰਤਾ ਫੁੱਲ, ਫੁੱਲ ਕਰਕੇ ਖੜ੍ਹਾਤੀ ਸੀ ਇਹਨਾਂ ਨੇ।
ਆ ਦੀ ਮਾੜੀ ਜੀ ਆ ਪਤਾ ਲੱਗੇ ਨਾਲ।
ਤੇ ਬਾਕੀ ਨਾਈਟ ਸਟਾਫ ਪਹੁੰਚ ਚੁੱਕਿਆ, ਸੋ ਰੰਗਾਂ 'ਚ ਹੋ ਰਿਹਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ।
ਢਿੱਲੋਂ ਸਾਹਿਬ ਠੀਕ ਹੈ।
ਮੱਛੀ
ਤੂੰ ਤਾਂ ਦਿਖਦਾ ਹੀ ਨਹੀਂ ਸਵੇਰ ਤੇ ਲੈ ਕੇ ਸ਼ਾਮ।
ਮੱਛੀ ਖਾਓ।
ਜਦ ਅਸੀਂ ਆਉਂਦੇ ਆ, ਜਦ ਤੂੰ ਲੰਘ ਜਾਂਦਾ, ਜਦ ਤੂੰ ਆਉਂਦਾ ਫਿਰ ਅਸੀਂ ਲੰਘ ਜਾਂਦੇ ਆ।
ਮੇਲੇ ਕਿਹੜੇ ਟਾਈਮ ਹੋਣ? 5 ਮਿੰਟ।
ਤੂੰ ਚੰਦਰਾ ਵੀਡੀਓ ਕਾਲ ਕਰ ਲਿਆ ਕਰ ਮੈਨੂੰ ਦਿਨ 'ਚ।
ਉਹ ਨਹੀਂ ਯਾਰ, ਬੜਾ ਢਿੱਲੋਂ ਹੈ ਨਹੀਂ ਜਿਹੜਾ ਸਰਦਾਰ ਆਪਣਾ, ਜਿਹੜਾ ਸਰਦਾਰ ਹੈ ਨਹੀਂ।
ਕੈਨੇਡਾ ਪਿਆ ਚ।
ਹੈਂ?
ਤੂੰ ਮਾਂ ਵੀਡੀਓ ਕਾਲ ਕਰ ਲਿਆ ਕਰ।
ਉਹ ਇਹਨਾਂ ਪਾ ਕਿੱਥੇ ਟਾਈਮ ਆ?
ਹਾਂ, ਇਹ ਸਭ ਤੋਂ ਜ਼ਿਆਦਾ ਰੁੱਧੇ ਵੀ ਲੱਗਦੇ ਮੈਨੂੰ।
ਨਹੀਂ ਨਹੀਂ, ਇਹਦੀ ਯਾਰ ਗੋਗੀ ਦੀ ਡਿਊਟੀ ਆ ਬਿਜਾਈ ਦੀ।
ਹਾਂ।
ਫੌਜੀ ਮੂਹਰੇ ਤਿਆਰ ਕਰਕੇ ਦਿੰਦਾ ਇਹਨਾਂ ਨੂੰ।
ਰੂਟਾਵੇਟਰ ਚੱਲਦਾ ਮੂਹਰੇ, ਹਾਂ।
ਠੀਕ ਆ, ਆਪਾਂ ਹੋ ਗਏ ਦੋਵੇਂ ਮਸ਼ੀਨਾਂ ਪਰ। ਜੱਸਾ ਬਾਈ ਦੱਸ ਦਿੰਦਾ ਵੀ ਆਹ ਖੇਤ ਚ ਵਾੜ ਦੇ, ਆਹ ਖੇਤ ਚ ਵਾੜ ਦੇ, ਚੱਲ ਬਈ।
ਨਹੀਂ, ਰੋਟੀ ਵੀ ਖਿਲਾਉਂਦਾ ਤੁਹਾਨੂੰ, ਚਾਹ ਵੀ ਪਿਲਾਉਂਦਾ।
ਓਹੋ, ਉਹ ਤਾਂ ਹੈ।
ਉਹ ਤਾਂ
ਢੰਗ ਨਾਲ ਚੱਲਦਾ ਵੀਰੇ ਕੰਮ।
ਤੁਸੀਂ ਇੱਕ ਮਸ਼ੀਨ ਚਲਾਉਂਦੇ, ਮੈਂ ਦੋ ਚਲਾਉਂਦਾ।
ਕਿਹੜੀ ਆ?
ਔਖੀ ਲੱਗਦੀ ਹੈ ਨਾ ਇੱਕ ਲੱਖ ਦੂਈ।
ਤੂੰ ਐਂ ਦੱਸ ਮੈਨੂੰ, ਉਹਦਾ ਲੀਵਰ ਤਾਂ ਮੈਨੂੰ ਦੱਸ ਦਿੰਦਾ ਵੀ ਉਹਦਾ ਲੀਵਰ ਢਿੱਲਾ ਹੈ।
ਕਿਹੜਾ?
ਤੰਗ ਹੋਇਆ ਅੱਜ।
ਫੇਰ ਕੀ ਹੋ ਗਿਆ?
ਕਹਿੰਦਾ ਫੇਰ ਕੀ ਹੋ ਗਿਆ?
ਤਾਂ ਹੈ ਤਾਂ।
ਅੱਜ ਇਹ ਉੱਪਰ ਮਸ਼ੀਨ ਦੇ ਕਚੀਚੀਆਂ ਵੱਟੀ ਗਿਆ, ਵੈਸੇ ਮੈਨੂੰ ਪਤਾ ਕਾਹਤੇ ਵੱਟੀ ਗਿਆ ਅੱਜ।
ਉੱਪਰ ਲੀਵਰ ਢਿੱਲਾ ਹੈ।
ਹਾਂ।
ਹੁਣ ਇਹਨੂੰ ਸਵੇਰੇ ਸੈੱਟ ਕਰੂੰਗਾ।
ਸਵੇਰੇ ਉਹ ਸ਼ਾਮ ਨੂੰ ਪੈਂਦੀਆਂ ਵੀਰੇ ਟਾਈਆਂ।
ਟਾਈਆਂ?
ਹਾਂ।
ਕਾਹਦੀਆਂ ਕਾਹਦੀਆਂ?
ਕਾਹਦੀਆਂ ਵੀ ਫਲਾਣੇ ਨੇ ਫਲਾਣੇ ਨੇ ਫਲਾਣਾ ਕੰਮ ਕਰਨਾ ਹੈ, ਫਲਾਣੇ ਫਲਾਣੇ ਨੇ ਫਲਾਣਾ ਕੰਮ ਕਰਨਾ ਹੈ, ਫਲਾਣਾ ਕੰਮ ਕਰਨ ਦੇ ਬਾਅਦ ਫਲਾਣਾ ਕੰਮ ਕਰਨਾ ਹੈ।
ਕੱਲ੍ਹ ਨੂੰ ਮੈਂ ਸੁਣਿਆ ਨਾਲੇ ਭਾਗ ਸਿੰਘ ਕੰਬਾਈਨ ਤਿਆਰ ਹੈ।
ਨਹੀਂ ਜੀ, ਬਿਜਾਈ ਰਹਿੰਦੀ ਹੈ ਥੋੜ੍ਹੀ ਜਿਹੀ।
ਚੱਲ ਕੱਲ੍ਹ ਤੇ ਮੈਂ ਪਰਸੋਂ ਨੂੰ ਤਾਂ ਫ੍ਰੀ ਹੋ ਜਾਣਾ।
ਬਿਜਾਈ ਕਰਨੀ ਹੈ।
ਨਾਲੇ ਇੱਕ ਦਿਨ ਰੋਕਣਾ ਤਾਂ ਕੰਮ ਕੱਲ੍ਹ ਨੂੰ ਤਾਂ ਨਹੀਂ ਤਿਆਰ ਕਰਨੀ ਅੱਗੇ?
ਤਿਆਰ ਕਰਨਾ ਫੌਜੀ ਨੇ। ਕੀ?
ਕੱਲ੍ਹ ਨੂੰ ਵੀ ਅੱਗੇ ਕਰਨੀ।
ਹਾਂ, ਪਾਰ ਤਿਆਰ ਕਰੂਗਾ।
ਅੱਜ ਕਿੰਨੇ ਕਿੱਲੇ ਬੀਜਤੇ ਅੱਜ?
ਥੋੜ੍ਹੇ ਜਿਹੇ ਗਿੱਲੇ ਖੇਤ।
ਅੱਜ ਕਿੰਨੇ ਬੀਜਤੇ?
ਅੱਜ ਹਾਂ, ਪੰਜ ਛੇ।
ਪੰਜ ਛੇ ਕੁ ਬੀਜੀਆਂ ਤੇ ਨੇ।
ਪੰਜ ਛੇ ਕਿੱਲੇ।
ਦੋ ਆਪਣੇ ਘਰ।
ਬੀਜ ਉਹੀ ਚੱਲਦਾ ਕਿ ਬਦਲ ਲਿਆ ਹੁਣ?
ਨਾ, ਬੀਜ ਉਹੀ ਚੱਲਦਾ।
ਅੱਛਾ, ਉਹੀ ਨਿਬੇੜ ਕੀ ਪਹਿਲਾਂ ਫਿਰ ਤੁਸੀਂ। ਯਾਰ, ਪਾਰ ਤਾਂ ਉੱਥੇ ਦੂਈ ਲਿਆਉਣੀ ਆ, 87 ਬੀਜ ਬੀਜਾਂਗੇ ਇੱਧਰ।
ਨਾ।
3086।
3086 ਕਰਨੀ ਇੱਧਰ।
ਨਾ ਪਤਾ, ਹਾਂ, ਹਲੇ ਹੈਗੀ ਪਈ ਆ ਨਾ ਉੱਥੇ ਕੱਢੀ ਵੀ।
ਯਾਰ, 222, 187।
ਰਾਤ ਨਾਲ ਤੂੰ ਹੋਰ ਗਿਣਾਉਂਦਾ ਤਾਂ।
3086। ਇਹ ਬੀਜ ਭਰ ਕੇ ਰੱਖੇ ਹੋਏ ਆ। ਕਿਹੜੇ?
110।
ਜਿਹੜੇ ਰਾਤ ਗਿਣਾਉਂਦਾ ਉਹ ਤਾਂ ਮਤਲਬ ਆਏਂ ਆ।
ਅੱਗੇ ਲਾਂਚ ਕਰਨੇ ਆ ਹਲੇ।
ਕਣਕ ਵੱਢਣ ਤੋਂ ਪਹਿਲਾਂ, ਕਣਕ ਬੀਜਣ ਤੋਂ ਪਹਿਲਾਂ ਵੱਢੇ ਜਾਂਦੇ ਆ ਉਹ।
ਵੱਢੇ ਜਾਂਦੇ
ਉਹ
ਹਾਂ, ਠੀਕ ਹੈ। ਹੋਰ ਚਾਚਾ, ਸੁਣਾ ਕੋਈ ਗੱਲਬਾਤ।
ਗੱਲਬਾਤ ਤਾਂ ਕਿਆ ਹੁਣ ਉਰੇ ਸੁਣਾਉਣੀ ਯਾਰ, ਤੁਹਾਨੂੰ ਪਤਾ।
ਅੱਜ ਠੰਡ ਹੋਊਗੀ ਰਾਤ ਨੂੰ।
ਠੰਡ ਹੋਵੇ ਆਪਾਂ ਆਪਾਂ ਤਾਂ ਪੂਰਾ ਨਜ਼ਾਰਾ।
ਕੈੜਾ ਜਿਹਾ ਹੋ ਕੇ ਰਹੀਂ ਅੱਜ।
ਅੱਜ ਤਾਂ ਮਾਰ ਪਈ ਹੋਣੀ ਭਾਗੇ ਨੂੰ ਪੂਰੀ।
ਅੱਜ ਪਈ ਆ, ਪੂਰਾ ਚੱਲਦਾ ਤਾ ਅੱਜ।
ਪੂਰਾ ਚੱਲਦਾ ਤਾ।
ਪੂਰਾ ਚੱਲਦਾ ਤਾ ਅੱਜ ਭਾਗਾ ਚੱਲ।
ਪਾ ਕੇ ਨਾ।
ਹਾਂ।
ਨਾ ਤਾਂ ਕੋਈ ਮਾਰਨੇ ਵਾਲਾ ਜੰਮਿਆ।
ਉਹ ਮਾਰ।
ਨਾ ਮਾਰ।
ਇੱਕ ਮੌਸਮੀ ਮਾਰ ਹੋ ਜਾਂਦੀ, ਮੌਸਮੀ ਮਾਰ।
ਯਾਰ, ਮੌਸਮ ਵੀ ਪਰਾਂ ਨੂੰ ਹੋ ਕੇ ਲੰਘਦਾ ਹੈ ਢਿੱਲੋਂ।
ਪੱਕੀ ਗੱਲ ਹੈ।
ਪੱਕੀ ਗੱਲ।
ਐਨ ਗੱਡੀ ਰੰਗਾਂ ਚ ਅੱਜ ਪੂਰੀ।
ਨਾ, ਰੰਗਾਂ 'ਚ ਰਹਿੰਦੀ ਹੈ ਉਰੇ।
ਗੱਡੀ ਰੰਗਾਂ 'ਚ ਰਹਿੰਦੀ। ਦੋ ਦਿਨਾਂ ਚ ਕੱਪੜੇ ਟਾਈਟ ਹੋ ਗਏ ਚਾਚੇ ਦੇ।
ਮਾਲਕੋ, ਤੁਹਾਡਾ ਤਾਂ ਪਾਣੀ ਓ ਲੱਗੀ ਜਾਂਦਾ।
ਇਹ ਤਾਂ ਹੈ, ਇਹ ਤਾਂ ਹੈ। ਹੋਰ ਚਾਚਾ, ਚੱਲ ਰਿਹਾ?
ਠੰਡਾ ਕਰਨੇ ਆ।
Non veg.
ਨਹੀਂ, ਤੂੰ ਐ ਦੱਸ ਢਿੱਲੋਂ, ਆਪਾਂ ਕਿਹੋ ਜਿਹੇ ਬੰਦੇ ਆ?
ਨਾ, ਬਿਲਕੁਲ।
ਹੈਂ?
ਤੈਨੂੰ ਲੈ ਆਏ ਆ ਕੱਢ ਕੇ ਤਾਂ ਹੀ ਵੀ ਆ ਜਾ ਭਾਈ ਚਾਚਾ।
ਯਾਰ ਕੋਈ ਕੰਮ ਦੇ ਘਾਟ ਆ ਯਾਰ, ਕੋਈ ਕੰਮ ਆਪਾਂ।
ਹਲੇ ਤੇਰੇ ਤੇ ਪ੍ਰੋਪਰ ਵੀਡੀਓ ਪੈਣੀ ਆ, ਹਲੇ ਮੈਂ ਕਿਆ ਕਰਾਂ, ਇਹ ਕੰਮ ਤੇ ਥੋੜਾ ਜਿਹਾ ਬਸ ਰਹਿ ਗਿਆ ਆਪਣਾ 3-4 ਦਿਨ ਦਾ ਕੰਮ, 3 ਕੁ ਦਿਨ ਦਾ।
ਕਿੰਨੇ ਵਜੇ ਆਇਆ, ਭਰਜਾਈ ਨੇ ਦੱਸਿਆ?
ਹਾਂ, ਹਾਂ, ਮੈਨੂੰ ਲੱਗ ਗਿਆ ਪਤਾ ਵੀ
3 ਕੁ ਦਿਨ ਲੱਗ ਜਾਣਗੇ ਕਿ ਵੱਧ ਲੱਗਣਗੇ ਜੀ ਹਲੇ?
ਆਪਣੇ ਉਰੇ ਰਹਿ ਗਏ ਹੁਣ 4.5 ਕਿੱਲੇ ਉਰੇ ਲਾ ਲਾ, ਉੱਥੇ ਲਾ ਲਾ 11, 11.5 ਕਿੱਲੇ
4:30 ਵਜੇ ਆ ਜਾਏਗਾ ਉਹਨੂੰ।
ਹਾਂ, ਇੱਧਰਲੀ ਮੋਟਰ ਤੇ।
10 ਕਿੱਲਿਆਂ ਦਾ ਗੇੜ ਉੱਥੇ ਆ ਦੂਈ ਮੋਟਰ ਤੇ।
ਬੀਜਣੀ ਵੀ।
1.5 ਕਿੱਲਾ ਉਰੇ ਆ।
3-4 ਦਿਨ ਤਾਂ ਲੱਗ ਜਾਣੇ ਆਰਾਮ ਨਾਲ।
ਸਮਝ ਲਓ 3 ਦਿਨ ਲੱਗ
3 ਦਿਨ ਤਾਂ ਆਰਾਮ ਨਾਲ ਹੀ ਲੱਗ ਜਾਣੇ ਆ।
ਹਾਂ, 3 ਦਿਨ ਲੱਗ ਜਾਣੇ ਆ।
ਨਿਬੜ ਜੂਗਾ।
ਬੁੱਧਵਾਰ ਤੱਕ ਨਿਬੜਦਾ।
ਬੁੱਧਵਾਰ ਤੱਕ ਨਿਬੜ ਜੂਗਾ।
ਦੇਖੀਂ ਕਿੰਨੇ ਝੋਲ ਟੰਗੇ ਹੋਏ ਆ।
ਮੈਂ ਕਿਹਾ ਜੀ ਕੱਲ੍ਹ ਨੂੰ ਕਹਦੇ ਮੈਂ ਬਾਹਰੇ ਬਾਈ ਮੈਂ।
ਇਹ ਤਾਂ ਨਹੀਂ ਸੌਣ ਦਿੰਦਾ ਅੱਜ ਭਾਗੇ ਚਾਚੇ ਨੂੰ।
ਹੈਲੋ।
ਆ ਬੰਦੇ ਨੂੰ ਮਿਲ।
ਗੱਲ ਤਾਂ ਸੁਣ ਪਹਿਲਾਂ, ਮੈਨੂੰ ਗੱਲ ਕਰਨ ਦੇ।
ਹੈਲੋ, ਕੀ ਹਾਲ ਆ?
ਵਧੀਆ, ਵਧੀਆ ਵੀਰੇ।
ਮਾਲ ਨਹੀਂ ਲੈ ਕੇ ਆਇਆ?
ਕਿੱਥੇ?
ਮਾਲ।
ਮਾਲ ਕਿੱਥੇ ਲਿਆਵਾਂ ਮੈਂ? ਮਾਲ ਕਿੱਥੇ ਲਿਆਵਾਂ, ਦੱਸ ਪਹਿਲਾਂ ਮੈਂ ਤੁਹਾਨੂੰ।
ਉਹ ਉਧਰ ਤੂੰ
ਦਿਲਪ੍ਰੀਤ, ਹੋਰ ਦੀ ਵੀਡੀਓ ਬਣਾਈ ਨਾ ਬਣਾਈ, ਸਾਡੇ ਇਹ ਬੰਦੇ ਦੀ ਵੀਡੀਓ।
ਇਹਦੀ ਫੁੱਲ, ਫੁੱਲ ਜੀ ਫੁੱਲ। ਇਹਦੀ ਬੰਦੇ ਦੀ ਬੋਲ ਬਾਣੀ ਬੜੀ ਘੈਂਟ ਲੱਗਦੀ ਹੈ।
ਜਿੱਦਣ ਪਹਿਲੇ ਦਿਨ ਤੂੰ ਕਹਿੰਦਾ ਹੁੰਦਾ ਮੈਂ ਮਾਲ ਲੈ ਕੇ
ਓ ਮੈਂ ਕਿਹਾ ਮਾਲਕ ਬੋਲਿਆ ਰੋਟੀ ਪਾਣੀ ਖਿਲਾ ਦੋ। ਮੈਂ ਕਿਹਾ ਤੈਨੂੰ। ਹਾਂ, ਤੁਸੀਂ ਸਮਝ ਗਏ, ਮਾਲਕ ਹੀ ਹੈ, ਸਮਝ ਗਿਆ ਤੁਸੀਂ।
ਅੱਛਾ, ਬਸ।
ਹਾਂ, ਮੈਨੂੰ ਇਹ ਕਿਹਾ ਮਾਲਕ ਰੋਟੀ ਪਾਣੀ
ਓ ਗੱਲ ਸੁਣ।
ਵੱਢ ਕੇ ਦਾਤੀ ਥੱਲੇ। ਇਹਨੇ ਕਿਹਾ ਖਮਨ ਕੇ ਸਾਡੀ ਉਹ ਦਾਤੀ ਰਹਿ ਗਈ। ਇਹ ਝੋਲੇ ਦੇ ਤਾਂ।
ਇਹ ਨਹੀਂ ਵਸਾਹ ਖਾਂਦਾ।
ਹਾਂ।
ਇੱਕ ਮਿੰਟ, ਇੱਕ ਮਿੰਟ।
ਆ ਗਿਆ ਇਹਦਾ ਬਾਈ ਨੇ ਕਰਤਾ ਫੋਨ, ਕਹਿੰਦਾ ਵੀ ਬਾਈ ਨੂੰ ਪੁੱਛ ਕੇ ਆ ਵੀ ਲੇਟ ਹੋ ਗਏ ਅੱਜ। ਬਾਈ ਉਹਨੇ ਦੱਸਿਆ ਨਹੀਂ ਵੀ ਰੋਟੀ ਪਾਣੀ। ਮੈਂ ਆਇਆ ਭੱਜ ਕੇ ਉੱਥੇ ਤੇ ਰੌਲਾ ਵੱਢਦਾ ਵੱਢਦਾ, ਕਹਿੰਦਾ ਵੀ ਰੋਟੀ ਪਹਿਲਾਂ। ਮੈਂ ਕਿਹਾ ਮੈਂ ਤੂੰ ਐਂ ਦੱਸ ਵੀ ਮੇਰੀ ਦਾਤੀ, ਦਾਤੀ ਤਾਂ ਮੇਰੇ ਕੋਲ ਆ, ਇਹਦੇ ਕੋਠੇ 'ਚ ਰੱਖ ਤੀ।
ਇਹਨੂੰ ਡਰ ਲੱਗਦਾ ਲੈ ਵੀ ਬੰਦੇ ਨੂੰ, ਹੈ ਧਿਆਨ ਰੱਖੀਂ ਇਹਦਾ ਅੱਜ।
ਨਹੀਂ, ਨਹੀਂ, ਇਹ ਬੰਦੇ ਦਾ ਇਹਦਾ ਫਾਇਦਾ ਪਤਾ ਕਿ ਪਹਿਲੇ ਦਿਨ ਆਇਆ ਇਹ।
ਹਾਂ।
ਤੈਨੂੰ ਦੱਸਦਾ ਕਿ ਨਾ ਬਾਈ ਦਾ ਭੇਤ ਤਾ, ਨਾ ਆਪਾਂ ਨੂੰ ਕਿੱਲੇ ਦਾ ਭੇਤ ਤਾ। ਮੈਂ ਇਹਨੂੰ ਪੁੱਛਿਆ ਮੈਂ ਵੀ ਕਿੱਧਰ ਲਾਉਣੀ ਆ, ਕਹਿੰਦਾ ਮੈਂ ਕਿਹਾ ਵੀ ਚਾਹ ਲੈ ਕੇ ਆ ਪਹਿਲਾਂ ਤਾਂ, ਚਾਹ ਪੀ ਲਈ। ਉਹ ਤੋਂ ਬਾਅਦ ਚਾਹ ਤੂੰ
ਉਦਣ ਠੰਡ ਬਹੁਤ ਸੀ, ਪੂਰਾ ਚੱਲਦਾ ਤਾ ਉਦਣ।
ਹੁਣ ਕਿੱਥੇ ਆ ਮਾਲਕ, ਕਿੱਥੇ ਆ? ਇਹਨੇ ਦੇਖਿਆ ਮਾਲਕ, ਮੈਂ ਕਿਹਾ ਮਾਲ? ਮੈਂ ਮਾਲ ਕਿੱਥੇ ਆ? माल नहीं बोलता है, मालक बोलता है। ਮੈਂ ਕਹਿੰਦਾ मालक आएगा तब चलेगा गाड़ी, ਕਹਿੰਦਾ।
ਚਲੋ ਲੈ ਵੀ ਮੋੜੋ ਮੋਟਰਸਾਈਕਲ, ਫਿਰ ਚੱਲੀਏ ਆਪਾਂ।
ਠੀਕ ਹੈ ਚਾਚਾ, ਇਹਦੀ ਸੁੱਚ ਕੱਟ ਦੇ ਫਿਰ ਕੰਬਾਈਨ ਦੀ, ਕੱਟੋ ਸੁੱਚ। ਸੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਬਾਕੀ ਸਾਰੇ ਬੰਦੇ ਭੱਜ ਗਏ।
ਹਾਂ ਜੀ।
ਇਹ ਤਾਂ ਮੰਨਣਾ ਨਹੀਂ ਹੈ।
ਇਹ ਅੜਿਆ ਵਾ।
ਪਹਿਲਾਂ ਚੱਲੋ, ਮੈਂ ਮੇਰੇ ਨਾਲ ਆ।
ਨਹੀਂ ਠੀਕ ਹੈ, ਉਹ ਵੀ ਕੰਮ ਕਰਨ ਨੂੰ ਤੇਜ਼ ਹੈ।
ਚਲੋ, ਇਮਾਨਦਾਰੀ।
ਇਮਾਨਦਾਰੀ ਸਭ ਤੋਂ ਬੜੀਆ। ਜਿਹੜਾ ਕੌਰਾ ਕਰਾਰਾ ਬੰਦਾ ਕਲਵੱਟ ਵੱਢਣ ਵਾਲਾ, ਉਹ ਇਮਾਨਦਾਰ ਹੀ ਹੁੰਦਾ ਹਮੇਸ਼ਾ।
ਗੱਲ।